ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਦੀਵਾਲੀ ਆ ਰਹੀ ਆ, ਇਸ ਮੌਕੇ ਤੇ ਆਪਣੇ ਘਰ ਆਉਣਾ ਜਾਣਾ ਤਾਂ ਲੱਗਿਆ ਹੀ ਰਹਿੰਦਾ ਤੇ ਕਈ ਵਾਰੀ ਆਪਣੇ ਘਰ ਕੋਈ ਵੀ ਨਹੀਂ ਹੁੰਦਾ ਬਾਜ਼ਾਰ ਤੋਂ ਕੁਛ ਲਿਆਉਣ ਵਾਸਤੇ, ਪਰ ਆਪਾਂ ਅੱਜ ਘਰ ਵਿੱਚ ਹੀ ਉਸਦਾ ਹੱਲ ਕੱਢਾਂਗੇ, ਬਣਾਵਾਂਗੇ ਬਹੁਤ ਹੀ ਟੇਸਟੀ ਸਮੋਸੇ। ਇਸ ਨੂੰ ਬਣਾਉਣ ਦੇ ਲਈ ਮੈਂ ਪਹਿਲਾਂ ਹਾਫ ਕੱਪ ਆਟੇ ਦਾ ਲਿਆ ਤੇ 1 ਕੱਪ ਮੈਦੇ ਦਾ ਲਿਆ। ਤੁਸੀਂ ਚਾਹੋ ਤਾਂ 1.5 ਕੱਪ ਮੈਂ ਪੂਰਾ ਲਿਆ, ਤੁਸੀਂ ਚਾਹੋ ਤਾਂ 1.5 ਕੱਪ ਮੈਦੇ ਦਾ ਵੀ ਯੂਜ਼ ਕਰ ਸਕਦੇ ਹੋ ਜੇ ਤੁਸੀਂ ਆਟਾ ਨਹੀਂ ਯੂਜ਼ ਕਰਨਾ ਤਾਂ। ਆਟੇ ਦੇ ਨਾਲ ਥੋੜ੍ਹਾ ਜਿਹਾ ਖਸਤੇ ਬਣਦੇ ਨੇ। ਹੁਣ ਇਸ ਦੇ ਵਿੱਚ ਅੱਧਾ ਕੁ ਚਮਚ ਆਪਾਂ ਜਿਹੜਾ ਨਮਕ ਦਾ ਐਡ ਕੀਤਾ। ਜੇ ਤੁਸੀਂ ਇਸ ਨੂੰ ਚਾਹੋ ਤਾਂ ਪੂਰਾ ਮੈਦਾ ਵੀ ਯੂਜ਼ ਕਰ ਸਕਦੇ ਹੋ। ਇਸ ਦੇ ਟੇਸਟ ਨੂੰ ਦੁੱਗਣਾ ਕਰਨ ਵਾਸਤੇ ਥੋੜ੍ਹੀ ਜਿਹੀ ਅਜਵਾਇਣ ਤੇ ਥੋੜ੍ਹਾ ਜਿਹਾ ਸਾਬਤ ਜੀਰਾ ਆਪਾਂ ਇਸ ਦੇ ਵਿੱਚ ਐਡ ਕਰਾਂਗੇ। ਨਾਲ ਹੀ ਆਪਾਂ ਜਿਹੜੇ ਨੇ 2 ਚਮਚ ਤੇਲ ਦੇ ਐਡ ਕਰਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਐਡ ਕਰਨ ਤੋਂ ਬਾਅਦ ਪਹਿਲਾਂ ਇਹਨਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਹੱਥ ਦੇ ਨਾਲ ਇਸ ਤਰੀਕੇ ਨਾਲ ਇਹਨਾਂ ਨੂੰ ਮਸਲ ਕੇ ਗੰਢਾਂ ਜਿਹੀਆਂ ਬਣਾਉਂਦੇ ਜਾਵਾਂਗੇ ਇਸ ਤਰੀਕੇ ਦੇ ਨਾਲ। ਪਹਿਲਾਂ ਆਪਾਂ ਇਸ ਵਿੱਚ ਪਾਣੀ ਨਹੀਂ ਪਾਉਣਾ, ਪਹਿਲਾਂ ਇਸ ਤਰੀਕੇ ਦੇ ਨਾਲ ਹੀ ਇਹਨਾਂ ਨੂੰ ਮਸਲਣਾ। ਹੁਣ ਤੁਸੀਂ ਦੇਖ ਸਕਦੇ ਹੋ, ਹੁਣ ਇਸ ਦੇ ਵਿੱਚ ਆਪਾਂ 1 ਕੱਪ ਪਾਣੀ ਦਾ ਲਿਆ, ਪਰ ਉਸਨੂੰ ਸਾਰਾ ਨਹੀਂ ਪਾਉਣਾ, ਜਿੰਨੇ ਕੁ ਆਪਾਂ ਨੂੰ ਜ਼ਰੂਰਤ ਲੱਗੇ ਓਨਾ ਓਨਾ ਆਪਾਂ ਇਸ ਦੇ ਵਿੱਚ ਪਾਣੀ ਐਡ ਕਰਦੇ ਜਾਵਾਂਗੇ, ਬਹੁਤ ਜ਼ਿਆਦਾ ਨਹੀਂ ਐਡ ਕਰਨਾ। ਇਸ ਵਿੱਚ ਪਾਣੀ ਐਡ ਕਰਕੇ ਇਸ ਦਾ ਆਟਾ ਗੁੰਨ ਲਵਾਂਗੇ। ਬਹੁਤ ਜ਼ਿਆਦਾ ਸੌਫਟ ਨਹੀਂ ਗੁੰਨਣਾ, ਠੀਕ ਠੀਕ ਆਪਣਾ ਆਟਾ ਹੋਣਾ ਚਾਹੀਦਾ। ਜਿਵੇਂ ਕਿ ਆਪਾਂ ਨਾਰਮਲ ਘਰ ਰੋਟੀ ਬਣਾਉਂਦੇ ਹਾਂ, ਇੰਨਾ ਸੌਫਟ ਹੋਣਾ ਚਾਹੀਦਾ, ਹਾਰਡ ਵੀ ਬਹੁਤ ਜ਼ਿਆਦਾ ਨਹੀਂ ਕਰਨਾ। ਇੱਕ ਪਿੰਨੀ ਜਿਹੀ ਬਣ ਗਈ। ਹੁਣ ਇਸ ਨੂੰ ਆਪਾਂ ਮੁੱਕੀ ਦੇ ਕੇ ਇੱਕ ਵਧੀਆ ਡੋ ਤਿਆਰ ਕਰਾਂਗੇ। ਵਧੀਆ ਤਰੀਕੇ ਨਾਲ ਸੌਫਟ ਜਿਹਾ ਡੋ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਇਸ ਨੂੰ ਇੱਕ ਬਰਤਨ ਦੇ ਵਿੱਚ ਰੱਖ ਲਵਾਂਗੇ। ਪਹਿਲਾਂ ਆਪਾਂ ਹੱਥ ਦੇ ਦੋਨੋਂ ਸਾਈਡ 'ਤੇ ਤੇਲ ਲਗਾ ਕੇ ਇਸ ਤਰੀਕੇ ਨਾਲ ਇਸ ਨੂੰ ਕਵਰ ਕਰਦੇ ਹੋਏ 10 ਤੋਂ 15 ਮਿੰਟ ਤੱਕ ਰਹਿਣ ਦੇਵਾਂਗੇ। ਉਨੀ ਟਾਈਮ ਤੱਕ ਆਪਾਂ ਇਹਦੀ ਸਟਫਿੰਗ ਦੀ ਤਿਆਰੀ ਕਰ ਲਵਾਂਗੇ। ਸਟਫਿੰਗ ਲਈ ਆਪਾਂ ਸਭ ਤੋਂ ਪਹਿਲਾਂ ਜਿਹੜੇ ਆਲੂ ਸੀਗੇ ਉਹਨਾਂ ਨੂੰ ਬੋਇਲ ਕਰ ਲਿਆ ਸੀਗਾ। ਹੁਣ ਉਹਨਾਂ ਨੂੰ ਆਪਾਂ ਛਿੱਲ ਲਵਾਂਗੇ। ਆਲੂ ਨੂੰ ਥੋੜ੍ਹਾ ਟਾਈਮ ਆਪਾਂ ਠੰਡੇ ਕਰਾਂਗੇ, ਮੇਰੇ ਆਲੂ ਗਰਮ ਸੀਗੇ। ਛਿੱਲਣ ਤੋਂ ਬਾਅਦ ਚਾਹੇ ਇਹਨਾਂ ਨੂੰ ਆਪਾਂ ਠੰਡੇ ਕਰ ਲਵਾਂਗੇ। ਆਲੂ ਆਪਣੇ ਠੰਡੇ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਆਪਾਂ ਜਿਹੜਾ ਹੱਥ ਦੇ ਨਾਲ ਵਧੀਆ ਮੈਸ਼ ਕਰ ਲਵਾਂਗੇ। ਤੇ ਇਸ ਦੇ ਵਿੱਚ ਆਪਾਂ ਇੱਕ ਪਿਆਜ਼ ਵੀ ਕੱਟ ਕੇ ਪਾਵਾਂਗੇ। ਪਿਆਜ਼ ਨੂੰ ਵੀ ਆਪਾਂ ਬਰੀਕ ਬਰੀਕ ਸਾਈਜ਼ ਦੇ ਵਿੱਚ ਕੱਟ ਕੇ ਤਿਆਰ ਕਰਾਂਗੇ। ਮੋਟਾ ਸਾਈਜ਼ ਨਹੀਂ ਰੱਖਾਂਗੇ, ਜੇ ਆਪਾਂ ਮੋਟਾ ਰੱਖਾਂਗੇ ਤਾਂ ਆਪਣਾ ਪਿਆਜ਼ ਆ ਜਦੋਂ ਸਮੋਸੇ ਦੇ ਵਿੱਚ ਜਾਊਗਾ ਤਾਂ ਉਹ ਫਟਣ ਜੂਗਾ। ਨਾਲ ਹੀ ਇਸ ਦੇ ਇੱਕ ਹਰੀ ਮਿਰਚ ਐਡ ਕਰਾਂਗੇ। ਜੇ ਤੁਹਾਨੂੰ ਜ਼ਿਆਦਾ ਤਿੱਖਾ ਪਸੰਦ ਹੈ ਤਾਂ ਤੁਸੀਂ 2 ਵੀ ਐਡ ਕਰ ਸਕਦੇ ਹੋ।
ਤੇ ਹੋਰ ਇਸ ਦੀ ਸਟਫਿੰਗ ਨੂੰ ਸਵਾਦ ਬਣਾਉਣ ਵਾਸਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਨੀਰ ਐਡ ਕਰਾਂਗੇ। ਪਨੀਰ ਨੂੰ ਵੀ ਆਪਾਂ ਬਰੀਕ ਬਰੀਕ ਕਿਊਬ ਦੇ ਵਿੱਚ ਕੱਟ ਲਵਾਂਗੇ। ਕਈ ਲੋਕ ਤਾਂ ਇਸ ਦੇ ਵਿੱਚ ਸਟਫਿੰਗ ਜਿਹੜੀ ਹੈ ਇਸ ਤਰੀਕੇ ਨਾਲ ਕੱਚੀ ਹੀ ਭਰ ਦਿੰਦੇ ਨੇ, ਮਤਲਬ ਆਲੂ ਬੋਇਲ ਕਰਕੇ ਇਹਦੇ ਵਿੱਚ ਮਸਾਲਾ ਵਗੈਰਾ ਪਾ ਕੇ ਇਸ ਨੂੰ ਇਸ ਤਰੀਕੇ ਨਾਲ ਬਣਾ ਦਿੰਦੇ ਨੇ, ਪਰ ਆਪਾਂ ਇਸ ਨੂੰ ਥੋੜ੍ਹਾ ਡਿਫਰੈਂਟ ਕਰਾਂਗੇ, ਜਿਵੇਂ ਆਪਾਂ ਨੂੰ ਹਲਵਾਈ ਕੋਲ ਮਿਲਦੇ ਨੇ ਐਵੇਂ ਦੇ ਬਣਾਵਾਂਗੇ। ਤੇਲ ਗਰਮ ਕਰਾਂਗੇ, ਉਸ ਵਿੱਚ ਇੱਕ ਚਮਚ ਸਾਬਤ ਜੀਰੇ ਦਾ ਐਡ ਕਰਾਂਗੇ। ਜੀਰੇ ਨੂੰ ਭੁੰਨ ਕੇ ਉਸ ਵਿੱਚ ਆਪਾਂ ਮਟਰ ਪਾਵਾਂਗੇ। ਜੇ ਆਪਾਂ ਮਟਰ ਦਾ ਹਿਸਾਬ ਲਈਏ ਤੇ ਮੈਂ ਜਿਹੜਾ ਅੱਧੀ ਕੁ ਕਟੋਰੀ ਮਟਰ ਦੀ ਐਡ ਕੀਤੀ ਹੈ, ਛੋਟੀ ਕਟੋਰੀ। ਮਟਰ ਜਦੋਂ ਤੱਕ ਸੌਫਟ ਜਿਹੇ ਨਹੀਂ ਹੋ ਜਾਂਦੇ, ਉਦੋਂ ਤੱਕ ਇਹਨਾਂ ਨੂੰ ਆਪਾਂ ਭੁੰਨਾਂਗੇ। 3 ਤੋਂ 4 ਮਿੰਟ ਬਾਅਦ ਆਪਣੇ ਜਿਹੜੇ ਮਟਰ ਆ ਸੌਫਟ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਆਪਾਂ ਪਿਆਜ਼ ਤੇ ਹਰੀ ਮਿਰਚ ਐਡ ਕੀਤੀ ਆ। ਹੁਣ ਇਸ ਦੇ ਵਿੱਚ ਆਪਾਂ ਕੱਟਿਆ ਹੋਇਆ ਪਨੀਰ ਐਡ ਕਰ ਦੇਵਾਂਗੇ। ਹੁਣ ਇਸ ਵਿੱਚ ਅੱਧਾ ਕੁ ਚਮਚ ਆਪਾਂ ਨਮਕ, ਜੀਰਾ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ, ਕਸਤੂਰੀ ਮੇਥੀ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ, ਆਮਚੂਰ ਪਾਊਡਰ ਤੇ ਕਾਲੀ ਮਿਰਚ ਪਾਊਡਰ ਪਾ ਕੇ ਇਹਨਾਂ ਮਸਾਲਿਆਂ ਨੂੰ ਆਪਾਂ ਭੁੰਨਾਂਗੇ। ਨਾਲ ਹੀ ਹੁਣ ਇਸ 'ਤੇ ਉਬਲੇ ਹੋਏ ਆਲੂ ਐਡ ਕਰ ਦੇਵਾਂਗੇ ਤੇ ਇਸ ਨੂੰ 2 ਤੋਂ 3 ਮਿੰਟ ਵਾਸਤੇ ਪਕਾਵਾਂਗੇ ਤੇ ਆਪਣੇ ਸਮੋਸਿਆਂ ਦੀ ਸਟਫਿੰਗ ਜਿਹੜੀ ਤਿਆਰ ਆ। ਹਲਕਾ ਜਿਹਾ ਇਹਨੂੰ ਮੈਸ਼ਰ ਦੇ ਨਾਲ ਆਪਾਂ ਮੈਸ਼ ਕਰ ਦੇਵਾਂਗੇ। ਇਸ ਤਰੀਕੇ ਨਾਲ ਮੈਸ਼ ਕਰਨ ਦੇ ਨਾਲ ਜਿਹੜਾ ਕੋਈ ਵੀ ਮੋਟਾ ਪਾਰਟ ਰਹਿ ਜਾਂਦਾ, ਵਧੀਆ ਤਰੀਕੇ ਨਾਲ ਸੌਫਟ ਹੋ ਜਾਊਗਾ। ਉੱਧਰ ਆਪਣੇ ਆਟੇ ਨੂੰ ਵੀ 15 ਮਿੰਟ ਹੋ ਚੁੱਕੇ ਨੇ। ਹੁਣ ਇਸ ਦਾ ਰੋਟੀ ਵਾਂਗ ਇੱਕ ਪੇੜਾ ਜਿਹਾ ਬਣਾ ਕੇ ਇਸ ਦੀ ਇੱਕ ਰੋਟੀ ਬਣਾ ਲਵਾਂਗੇ ਆਪਾਂ। ਜਿਵੇਂ ਆਪਾਂ ਨਾਰਮਲ ਰੋਟੀ ਬਣਾਉਂਦੇ ਆ, ਇਵੇਂ ਹੀ ਰੋਟੀ ਬਣਾਉਣੀ ਆ। ਥੋੜ੍ਹਾ ਥੋੜ੍ਹਾ ਆਪਾਂ ਮੈਦਾ ਲਗਾਉਂਦੇ ਜਾਵਾਂਗੇ। ਹੁਣ ਇੱਕ ਦੇ ਨਾਲ ਆਪਾਂ ਜਿਹੜਾ ਸੈਂਟਰ 'ਚੋਂ ਕੱਟ ਲਗਾ ਕੇ ਇਹਦੇ ਦੋ ਪਾਰਟ ਕਰ ਲਵਾਂਗੇ ਤੇ ਇਸ ਨੂੰ ਆਪਾਂ ਇਸ ਤਰੀਕੇ ਦੇ ਨਾਲ ਸਮੋਸੇ ਦੀ ਸ਼ੇਪ ਦੇ ਦੇਵਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਕੋਈ ਵੀ ਪਾਣੀ ਵਗੈਰਾ ਨਹੀਂ ਲਾਇਆ, ਪਹਿਲਾਂ ਹੀ ਇਹਨੂੰ ਹੱਥ ਨਾਲ ਨੱਪ ਲਿਆ ਸੀਗਾ ਸਾਈਡਾਂ ਤੋਂ। ਇਸ ਤਰੀਕੇ ਨਾਲ ਉੱਪਰੋਂ ਵੀ ਆਪਾਂ ਕਵਰ ਕਰ ਦੇਵਾਂਗੇ। ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਨੂੰ ਪਾਣੀ ਵਗੈਰਾ ਲਗਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਪਊਗੀ ਔਰ ਆਪਣੇ ਸਮੋਸੇ ਜਿਹੜੇ ਖੁੱਲਣਗੇ ਵੀ ਨਹੀਂ। ਸਾਰੇ ਸਮੋਸੇ ਆਪਾਂ ਇਸੇ ਤਰੀਕੇ ਨਾਲ ਸਟਫਿੰਗ ਕਰ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਦੇਖਣ ਨੂੰ ਲੱਗ ਰਹੇ ਨੇ। ਸਾਰੇ ਸਮੋਸੇ ਆਪਾਂ ਰੈਡੀ ਕਰ ਲਏ ਨੇ। ਦੂਸਰੀ ਸਾਈਡ ਤੇ ਆਪਣਾ ਆਇਲ ਵੀ ਜਿਹੜਾ ਗਰਮ ਹੋ ਗਿਆ। ਮੀਡੀਅਮ ਜਿਹਾ ਗਰਮ ਕਰਨਾ, ਬਹੁਤ ਜ਼ਿਆਦਾ ਹਾਈ ਨਹੀਂ ਕਰਨਾ, ਕਿਉਂਕਿ ਜੇ ਆਪਾਂ ਇਹਨੂੰ ਹਾਈ ਗਰਮ ਕਰਾਂਗੇ ਤਾਂ ਇਹ ਜਲਦੀ ਪੱਕ ਜੂਗੀ ਤੇ ਅੰਦਰ ਵਾਲੀ ਸਟਫਿੰਗ ਆ ਜਿਹੜੀ ਕੱਚੀ ਰਹਿ ਜੂਗੀ। ਮੀਡੀਅਮ ਜਿਹੀ ਫਲੇਮ ਤੇ ਕਰਕੇ ਇਹਨੂੰ ਪਕਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਗੋਲਡਨ ਬਰਾਊਨ ਆਪਣੇ ਜਿਹੜੇ ਸਮੋਸੇ ਹੋ ਚੁੱਕੇ ਨੇ ਇੱਕ ਸਾਈਡ ਤੋਂ। ਹੁਣ ਇਸ ਤਰੀਕੇ ਨਾਲ ਇਹਨੂੰ ਦੂਸਰੀ ਸਾਈਡ ਤੋਂ ਵੀ ਆਪਾਂ ਪਕਾ ਲਿਆ। ਸਾਰੇ ਸਮੋਸੇ ਬਣ ਕੇ ਆਪਣੇ ਬਿਲਕੁਲ ਤਿਆਰ ਆ। ਮੈਂ ਤੁਹਾਨੂੰ ਇੱਕ ਨੂੰ ਖੋਲ੍ਹ ਕੇ ਵੀ ਦਿਖਾਉਂਗੀ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਸਮੋਸੇ ਜਿਹੜੇ ਆ ਬਣ ਕੇ ਤਿਆਰ ਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਦੱਸੋ।